ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੋਟਰ ਤੇ ਬੂਟੇ ਲਾ ਰਹੇ ਆ ਜੀ। ਇਹ ਜੀ ਨਿੰਬੂ ਦਾ, ਇਹ ਜੀ ਸੰਤਰਿਆਂ ਦਾ, ਇਹ ਸਜਾਵਟ ਵਾਸਤੇ ਫੁੱਲ ਨੇ ਜੀ। ਇਹ ਅੰਬ ਹੈ ਜੀ, ਇਹ ਵੀ ਅੰਬ ਹੈ, ਇਹ ਆੜੂ ਹੈ ਜੀ। ਆਹ ਨਿੰਮ ਹੈ ਜੀ। ਕਮਰੇ ਦੀ ਸਫਾਈ ਵੀ ਹੋ ਗਈ ਜੀ। ਇੱਥੇ ਬੈੱਡ ਆਣਗੇ ਹੁਣ। ਤੁਸੀਂ ਰੁੱਖ ਜਰੂਰ ਲਵਾਓ, ਆਕਸੀਜਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।